ਅਗਲੀਆਂ ਪੰਕਤੀਆਂ ਵਿੱਚ ਸਤਿਗੁਰੂ ਕੀ ਕਹਿ ਰਹੇ, ਪੜ੍ਹਿਓ ਜੀ।
ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ।
ਕਹਿੰਦੇ ਜਿਹਦੀ ਵੀ ਪ੍ਰੀਤ ਲੱਗੀ, ਅੰਦਰੋਂ ਲੱਗੇ ਸਹੀ ਪ੍ਰੀਤ ਸਾਡੀ ਲੱਗਦੀ ਹੈ ਕੁਝ ਦਿਨਾਂ ਲਈ। ਅੰਮ੍ਰਿਤ ਛਕ ਲਿਆ, ਚਾਈ ਚਾਈ ਮੈਂ ਜੀ ਮੈਂ ਨਿਤਨੇਮ ਕਰਨ ਲੱਗ ਪਿਆ, ਮੈਂ ਨਿਤਨੇਮ, ਦੋ ਮਹੀਨਿਆਂ ਬਾਅਦ ਕਿਰਪਾਨਾਂ ਕੀਲੀਆਂ ਤੇ ਟੰਗ ਦਿੰਦੇ ਆ। ਇਹ ਤੇ ਪ੍ਰੀਤ ਨਾ ਨਾ ਹੋਈ। ਅਸੀਂ ਤੇ ਕਰਦੇ ਆ ਮੌਸਮੀ ਪਿਆਰ, ਮੌਸਮੀ ਪਿਆਰ ਅਸੀਂ ਕਰਦੇ ਆ ਪੱਤਝੜ ਪਿਆਰ। ਮੌਸਮੀ ਪਿਆਰ ਪਤਾ ਕੀ? ਗਰਮੀਆਂ ਦੇ ਵਿੱਚ ਵਾਹ ਵਾਹ ਅੰਮ੍ਰਿਤ ਵੇਲਾ ਬਣਾ ਲਾਂਗੇ, ਸਰਦੀਆਂ ਵੇਲੇ ਟੁੱਟ ਜਾਂਦੇ, ਹੁਣ ਤੇ ਉੱਠਿਆ ਨਹੀਂ ਜਾਂਦਾ। ਪੱਤਝੜ ਪਿਆਰ ਕੀ ਲੱਗੇ ਹੈ ਪਿਆਰ, ਲੱਗੇ ਹੈ, ਪਰ ਕੁਝ ਸਮੇਂ ਦੇ ਬਾਅਦ ਝੜ ਗਿਆ, ਰਿਹਾ ਹੀ ਨਹੀਂ। ਉਹ ਪਿਆਰਿਓ, ਜੇ ਪ੍ਰੀਤ ਕਰਨਾ ਹੈ, ਪ੍ਰੀਤ ਕਰਨੀ ਹੈ ਨਾ, ਪ੍ਰੇਮ ਕਰਨਾ ਤੇ ਸੱਚਾ ਪ੍ਰੇਮ ਕਰੋ। ਸੱਚਾ ਪ੍ਰੇਮ, ਜਿਹੜਾ ਪ੍ਰੇਮ ਜਾਨ ਨਿਕਲਣ ਲੱਗਿਆਂ ਵੀ ਨਹੀਂ ਟੁੱਟਦਾ ਤੇ ਮਰਨ ਤੋਂ ਬਾਅਦ ਵੀ ਨਹੀਂ ਜੇ ਟੁੱਟਦਾ। ਤੁਸੀਂ ਕਹੋਗੇ ਇਹੋ ਜਿਹਾ ਪ੍ਰੇਮ ਵੀ ਹੁੰਦਾ? ਹੁੰਦਾ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਭਾਈ ਸਤੀ ਦਾਸ ਜੀ ਨੇ, ਭਾਈ ਮਤੀ ਦਾਸ ਜੀ ਨੇ, ਭਾਈ ਦਿਆਲਾ ਜੀ ਨੇ ਆਹੋ ਜਿਹਾ ਪ੍ਰੇਮ ਕੀਤਾ। ਮਰਨਾ ਮਨਜ਼ੂਰ ਪਰ ਤੇਰੇ ਨਾਲ ਪ੍ਰੀਤੀ ਨਹੀਂ ਛੱਡਣੀ। ਹਾਂਜੀ, ਬੰਦ ਬੰਦ ਕਟਵਾਉਣਾ ਮਨਜ਼ੂਰ, ਆਰਿਆਂ ਨਾਲ ਦੋ ਫਾੜ ਹੋਣਾ ਮਨਜ਼ੂਰ, ਉਬਲਦੀਆਂ ਦੇਗਾਂ ਵਿੱਚ ਉਬਾਲੇ ਖਾਣੇ ਮਨਜ਼ੂਰ ਨੇ। ਹਾਂਜੀ, ਰੂੰ ਵਿੱਚ ਲਿਪਟ ਕੇ ਸੜਨਾ ਮਨਜ਼ੂਰ ਏ, ਪਰ ਤੇਰੇ ਨਾਲ ਪ੍ਰੀਤੀ ਨਹੀਂ ਛੱਡਣੀ। ਭਾਈ ਮਨੀ ਸਿੰਘ ਜੀ ਬੰਦ ਬੰਦ ਕਟਵਾਉਣਾ ਮਨਜ਼ੂਰ, ਸਾਹਿਬਜ਼ਾਦੇ ਨੀਹਾਂ 'ਚ ਚਿਣਨਾ ਮਨਜ਼ੂਰ, ਪਰ ਪ੍ਰੀਤੀ ਨਹੀਂ ਛੱਡਣੀ। ਆਹ ਹੁੰਦਾ ਅਸਲੀ ਪ੍ਰੇਮ। ਆਹ ਕਿਹੋ ਜਿਹਾ ਪ੍ਰੇਮ ਹੋਇਆ, ਦਾਤ ਦਿੱਤੀ ਏ ਮਹਾਰਾਜ ਜੀ ਤੁਹਾਡੇ ਵਰਗਾ ਕੋਈ ਨਹੀਂ। ਤੇ ਜੇ ਦਾਤ ਮਿਲਣ 'ਚ ਥੋੜੀ ਦੇਰੀ ਹੋ ਜੇ, ਉਸੇ ਵੇਲੇ ਦੂਜਿਆਂ ਦਾ ਬੂਹਾ ਖੜਕਾਉਣਾ ਸ਼ੁਰੂ ਕਰਤਾ। ਹਾਂਜੀ, ਇਹ ਪ੍ਰੇਮ ਨਹੀਂ। ਅੰਦਰੋਂ ਜਿਨ੍ਹਾਂ ਦਾ ਪ੍ਰੇਮ ਲੱਗ ਗਿਆ ਨਾ, ਕਹਿੰਦੇ ਜਾਂ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੂਖ ਦਰਦ ਭਰਮ ਤਾਂ ਕਾ ਭਾਗੀ।
ਤਾਂ ਕਾ ਭਾਗੀ।
ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਦੁੱਖ ਵੀ ਦਰਦ ਵੀ, ਦੁੱਖ ਵਿੱਚ ਰਹਿ ਕੇ ਵੀ ਬੰਦਾ ਦੁਖੀ ਨਹੀਂ ਹੋਇਆ, ਦਰਦ ਵਿੱਚ ਰਹਿ ਕੇ ਵੀ ਬੰਦੇ ਨੂੰ ਦਰਦ ਨਹੀਂ ਮਹਿਸੂਸ ਹੁੰਦਾ, ਸ਼ੁਕਰ ਕਰਦਾ, ਹਾਏ ਹਾਏ ਨਹੀਂ ਕਰਦਾ। ਵਹਿਮ ਭਰਮ ਵੀ ਉਹਦੇ ਨਿਕਲ ਗਏ, ਨਿਕਲ ਗਏ। ਹਾਂਜੀ, ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਦੁੱਖ ਦਾ ਤਲਕ ਸਰੀਰ ਨਾਲ ਹੁੰਦਾ ਹੈ, ਦਰਦ ਦਾ ਤਲਕ ਸਾਡੇ ਮਨ ਨਾਲ, ਅੰਦਰ ਆਤਮਾ ਨਾਲ ਹੈ। ਘਰ ਦਾ ਜੀ ਕੋਈ ਕਲਪਾਵੇ ਕਦੀ ਅਸੀਂ ਇਹ ਨਹੀਂ ਕਹਿੰਦੇ ਸਾਡੀ ਬਾਂਹ ਦੁਖਦੀ, ਕਹਿੰਦੇ ਅੱਜ ਮਨ ਬੜਾ ਕਲਪਿਆ ਹੋਇਆ, ਮਨ ਦੁਖੀ ਹੈ, ਆਤਮਾ ਮੇਰੀ ਬੜੀ ਦੁਖੀ ਹੈ, ਅੱਜ ਉਹਨੇ ਮੈਨੂੰ ਇਦਾਂ ਬੋਲਿਆ। ਹਾਂਜੀ, ਦੁੱਖ ਵੀ, ਦਰਦ ਵੀ, ਭਰਮ, ਵਹਿਮ ਸਭ ਚੀਜ਼ਾਂ ਦੂਰ ਹੋ ਜਾਣਗੀਆਂ, ਪਰ ਕਦੋਂ? ਜਾਂ ਕੀ ਪ੍ਰੀਤ ਗੋਬਿੰਦ ਸਿਉ ਲੱਗੀ। ਅੱਗੇ ਜੀ।
ਜਾ ਕੋ ਰਸ ਹਰ ਰਸ ਹੈ ਆਇਓ।
ਜਿਨ੍ਹਾਂ ਨੂੰ ਨਾਮ ਦਾ ਰਸ ਆ ਗਿਆ। ਇਹ ਬਾਬਾ ਨੰਦ ਸਿੰਘ ਜੀ ਦੇ ਬਚਨ, ਇਹ ਅਰਥ ਤੁਸੀਂ ਗੁਰਬਾਣੀ ਦੇ ਨਾ ਮੋਬਾਈਲਾਂ ਚੋਂ ਵੀ ਕੱਢ ਕੇ ਪੜ੍ਹ ਸਕਦੇ ਹੋ, ਪਰ ਜਿਹੜੀਆਂ ਮੈਂ ਨਾਲ ਨਾਲ ਬੇਨਤੀਆਂ ਕਰ ਰਿਹਾ ਨਾ, ਇਹ ਸੁਣਿਓ ਧਿਆਨ ਨਾਲ। ਅਰਥ ਤੇ ਬੱਚੇ ਵੀ ਕਰ ਲੈਣਗੇ ਮੋਬਾਈਲ ਵੱਲੋਂ ਵੇਖ ਕੇ। ਹੁਣ ਹੁਣ ਇਹ ਇਹ ਕੀ ਕਹਿ ਰਹੇ ਸਤਿਗੁਰੂ? ਜਾਂ ਕੋ ਰਸ ਹਰ ਰਸ ਹੈ ਆਇਓ, ਜਿਹਨੂੰ ਨਾਮ ਦਾ ਰਸ ਆ ਗਿਆ, ਪਰਮਾਤਮਾ ਦੇ ਨਾਮ ਦਾ ਰਸ ਆ ਗਿਆ। ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਨੇ, ਕਹਿੰਦੇ ਜਿਹਨੂੰ ਨਾਮ ਦਾ ਰਸ ਆ ਗਿਆ ਉਹਨੂੰ ਦੁਨਿਆਵੀ ਰਸ ਫਿੱਕੇ ਲੱਗਣੇ ਸ਼ੁਰੂ ਹੋ ਜਾਣਗੇ।
ਵਾਹ ਵਾਹ।
ਹਾਂਜੀ, ਫਿੱਕੇ, ਇਹ ਅਰਥਾਂ 'ਚ ਨਹੀਂ ਲਿਖਿਆ ਹੁੰਦਾ। ਦੁਨਿਆਵੀ ਰਸ ਕਿਵੇਂ? ਨਿੰਦਿਆ ਹੁਣ ਫਿੱਕੀ ਲੱਗੇਗੀ। ਜੇ ਚਾਰ ਚਾਰ ਘੰਟੇ ਨਿੰਦਿਆ ਚੰਗੀ ਲੱਗ ਰਹੀ ਹੈ ਨਾ, ਸਮਝ ਲੈਣਾ ਜੇ ਨਾਮ ਦਾ ਰਸ ਨਹੀਂ ਆਇਆ। ਕਿਸੇ ਦਾ ਘਰ ਉਜਾੜਨ ਵਾਲਾ ਸੁਭਾਅ ਚੰਗਾ ਲੱਗ ਰਿਹਾ ਨਾ, ਇਹਦਾ ਮਤਲਬ ਅਜੇ ਨਾਮ ਦਾ ਰਸ ਨਹੀਂ ਆਇਆ। ਕਿਸੇ ਦੀ ਚੜ੍ਹਦੀ ਕਲਾ ਬਰਦਾਸ਼ਤ ਨਹੀਂ ਹੋ ਰਹੀ, ਇਹਦਾ ਮਤਲਬ ਨਾਮ ਦਾ ਰਸ ਨਹੀਂ ਆਇਆ। ਹਾਂਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜੇ ਕੋਈ ਅੱਗੇ ਵੱਧਦਾ ਹੈ ਨਾ, ਉਹਨੂੰ ਵੇਖ ਕੇ ਅੰਦਰ ਕਲਪਨਾ ਆ ਰਹੀ ਹੈ, ਇਹਦਾ ਮਤਲਬ ਨਾਮ ਦਾ ਰਸ ਨਹੀਂ ਆਇਆ। ਜਿਨ੍ਹਾਂ ਨੂੰ ਨਾਮ ਦਾ ਰਸ ਆ ਗਿਆ, ਕਹਿੰਦੇ ਸੋ ਅੰਨ ਰਸ ਨਹੀਂ ਲਪਟਾਇਓ। ਉਹ ਬਾਕੀ ਦੇ ਪਦਾਰਥਾਂ ਵਿੱਚ ਖਚਤ ਨਹੀਂ ਹੁੰਦੇ, ਉਹਨਾਂ ਨੂੰ ਦੂਜੇ ਰਸ ਫਿੱਕੇ ਲੱਗਣ ਲੱਗ ਪੈਂਦੇ ਨੇ, ਉਹਨਾਂ ਨੂੰ ਨਿੰਦਿਆ ਫਿੱਕੀ ਲੱਗਣ ਲੱਗ ਪਈ, ਝੂਠ ਫਿੱਕਾ ਲੱਗਣ ਲੱਗ ਪਿਆ। ਹਾਂਜੀ, ਵੈਰ ਵਿਰੋਧ ਫਿੱਕਾ ਲੱਗਣਾ ਸ਼ੁਰੂ ਹੋ ਗਿਆ, ਜਿਨ੍ਹਾਂ ਨੂੰ ਨਾਮ ਦਾ ਰਸ ਆ ਗਿਆ। ਜਾਂ ਕੋ ਰਸ ਹਰ ਰਸ ਹੈ ਆਇਓ, ਸੋ ਅੰਨ ਰਸ ਨਾਹੀ ਲਪਟਾਇਓ।